ਵਾਹਿਗੁਰੂ ਜੀ, ਮੇਰਾ ਨਾਮ ਰਜਿੰਦਰ ਕੌਰ ਹੈ ਜੀ, ਮੈਂ ਅੰਬਾਲਾ ਸ਼ਹਿਰ ਤੋਂ ਹਾਂ ਜੀ। ਵਾਹਿਗੁਰੂ ਜੀ, ਮੈਂ ਗੁਰਦੁਆਰਾ ਰੋਖ ਨਿਵਾਰਨ ਸਾਹਿਬ ਸੁਨਾਮ ਵਾਹਿਗੁਰੂ ਜੀ ਭਾਈ ਅਮਰੀਕ ਸਿੰਘ ਸ਼ਾਦੀ ਹਰੀ ਜੀ ਦੇ ਗਰੁੱਪ, ਟੈਲੀਗ੍ਰਾਮ ਗਰੁੱਪ ਵਾਹਿਗੁਰੂ ਤੇਰਾ ਸ਼ੁਕਰ ਹੈ ਜੀ ਦੇ ਗਰੁੱਪ ਨਾਲ 1.75 ਸਾਲ ਤੋਂ ਜੁੜੀ ਹਾਂ ਵਾਹਿਗੁਰੂ ਜੀ। ਵਾਹਿਗੁਰੂ ਜੀ, ਇਸ ਗਰੁੱਪ ਨਾਲ ਜੁੜ ਕੇ ਵਾਹਿਗੁਰੂ ਜੀ ਮੇਰੇ ਘਰ 'ਚ ਜੋ ਸ਼ਾਂਤੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ ਵਾਹਿਗੁਰੂ ਜੀ। ਅਧਿਆਤਮਿਕ ਪ੍ਰਾਪਤੀਆਂ ਐਵੇਂ ਹੋਈਆਂ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਮੇਰੀ ਬੇਟੀ ਕੈਨੇਡਾ ਤੋਂ ਆਈ ਹੈ ਤੇ ਮੈਂ ਸੋਚਿਆ ਗੁਰਦੁਆਰਾ ਸਾਹਿਬ ਬੱਚੀ ਨੂੰ ਮੱਥਾ ਟਿਕਾ ਕੇ ਲਿਆਵਾਂ, ਨਾਲੇ ਭਾਈ ਸਾਹਿਬ ਜੀਆਂ ਦੇ, ਬਾਬਾ ਜੀਆਂ ਦੇ ਦਰਸ਼ਨ ਕਰਵਾ ਲਾਂ ਬੇਟੀ ਨੂੰ। ਵਾਹਿਗੁਰੂ ਜੀ, ਮੈਂ ਬਸ ਐਟ ਏ ਟਾਈਮ ਹੀ ਸਲਾਹ ਬਣੀ, ਸਵੇਰੇ 9 ਵਜੇ ਗੱਡੀ ਕਰਾਈ ਅਸੀਂ 10, 10:30 ਵਜੇ, ਤੇ ਬੇਟੀ ਨੂੰ ਲੈ ਕੇ ਨਾਲ ਸਾਡੇ ਪੜੋਸੀ ਸੀ, ਉਹਨਾਂ ਦੇ ਨਾਲ ਚਲੇ ਗਏ ਅਸੀਂ ਗੁਰਦੁਆਰਾ ਸਾਹਿਬ ਨੂੰ ਵਾਹਿਗੁਰੂ ਜੀ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਨਾ, 2 ਦਿਨ ਪਹਿਲਾਂ ਵਾਹਿਗੁਰੂ ਜੀ, ਮੈਂ ਨਾ ਆਪਣੇ ਪਰਸ 'ਚ ਨਾ ਪੈਸੇ ਗਿਣੇ, 26,000 ਰੁਪਇਆ ਸੀ। 10,000, 15,000 ਮੇਰੇ ਹਸਬੈਂਡ ਨੇ ਸਾਨੂੰ ਸ਼ੋਪਿੰਗ ਵਾਸਤੇ ਦਿੱਤਾ, ਕਹਿੰਦੇ ਤੁਸੀਂ ਚਲੋ ਦੋਨੋਂ ਜਣੇ ਜੋ ਕਰਨਾ ਥੋੜ੍ਹੀ ਸ਼ੋਪਿੰਗ ਕਰ ਲਓ ਤੁਸੀਂ, ਤੇ ਫਿਰ ਤੁਹਾਨੂੰ ਚਲੋ ਬਾਅਦ 'ਚ ਹੋਰ ਕਰ ਲਾਂਗੇ। ਤੇ ਵਾਹਿਗੁਰੂ ਜੀ, ਉਹ ਮੇਰੇ 15,000 ਮੇਰੇ ਪਰਸ 'ਚ, ਉਹ ਵਾਲਾ 10-11 ਹਜ਼ਾਰ ਰੁਪਇਆ ਹੋਰ ਸੀ ਜੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਅਸੀਂ ਚਲੇ ਜਾਣਾ ਸੀ, ਮਤਲਬ ਸਵੇਰੇ ਜਾਣਾ ਸੀ, ਤੇ ਰਾਤ ਨੂੰ ਮੇਰੇ ਹਸਬੈਂਡ ਨੇ ਮੇਰੇ ਕੋਲ 10,000 ਰੁਪਇਆ ਮੰਗ ਲਿਆ। ਕਹਿੰਦੇ ਤੁਸੀਂ ਮੈਨੂੰ ਦੇ ਦਿਓ, ਫਿਰ ਮੈਂ ਤੁਹਾਨੂੰ ਦੇ ਦਾਂਗਾ, ਕੋਈ ਨਹੀਂ ਲੋੜ ਪੈ ਗਈ ਤਾਂ। ਮੈਂ ਸਗੋਂ ਉਹਨਾਂ ਨੂੰ ਬੋਲਿਆ, ਮੈਂ ਕਿਹਾ ਤੁਸੀਂ ਸਾਨੂੰ ਨਾ ਪੈਸੇ ਦਿਆ ਨਾ ਕਰੋ ਜੇ ਵਾਪਸ ਮੰਗਣੇ ਹੁੰਦੇ। ਕਹਿੰਦੇ ਨਹੀਂ, ਮੈਂ ਦੇ ਦਾਂਗਾ ਤੁਹਾਨੂੰ ਵਾਪਸ। ਵਾਹਿਗੁਰੂ ਜੀ, ਅਗਲੇ ਦਿਨ ਅਸੀਂ ਚਲੇ ਗਏ ਗੁਰਦੁਆਰਾ ਸਾਹਿਬ ਮੱਥਾ ਟੇਕਣ ਬੇਟੀ ਨੂੰ ਲੈ ਕੇ। ਤੇ ਵਾਹਿਗੁਰੂ ਜੀ, ਮੇਰਾ ਬੇਟਾ ਬਾਹਰ ਏ ਤੇ ਮੈਂ ਬੇਟੇ ਦੀ ਸੇਵਾ ਪਾਉਣੀ ਸੀ ਗੁਰਦੁਆਰਾ ਸਾਹਿਬ 3100 ਰੁਪਏ। ਵਾਹਿਗੁਰੂ ਜੀ, ਅਸੀਂ ਗੁਰਦੁਆਰਾ ਸਾਹਿਬ ਗਏ, ਬਾਬਾ ਜੀਆਂ ਦੇ ਦਰਸ਼ਨ ਕੀਤੇ। ਮੈਂ 3100 ਰੁਪਈਆ ਬੇਟੇ ਦੀ ਸੇਵਾ ਪਾਈ ਗੁਰਦੁਆਰਾ ਸਾਹਿਬ। 1000 ਮੈਂ ਕਿਹਾ ਚਲੋ ਆਏ ਹਾਂ, 1000 ਹੋਰ ਪਾ ਦਿੰਦੇ ਹਾਂ। ਫਿਰ ਮੇਰੇ ਮਨ 'ਚ ਪਤਾ ਨਹੀਂ ਕੀ ਆਇਆ, ਮੈਂ ਕਿਹਾ ਚਲੋ ਵੀ ਇੰਨੀ ਦੂਰ ਆਏ ਹਾਂ, ਚਲੋ 5100 ਰੁਪਈਆ ਸੇਵਾ ਪੂਰੀ ਹੋ ਜੇ, ਮੈਂ 1000 ਹੋਰ ਪਾ ਦਾਂ, ਵੀ ਘਰ ਦੇ ਇਵੇਂ ਹੀ ਰਹਿਣਾ, ਵੀ ਆਪਣੇ ਘਰਾਂ ਦੀ ਗ੍ਰਸਤੀ ਹੈ ਜੀ, ਵੀ ਇਵੇਂ ਹੀ ਖਰਚੇ ਰਹਿਣੇ ਨੇ। ਤੇ ਵਾਹਿਗੁਰੂ ਜੀ, ਉਹ 26,000 ਚੋਂ 3000 ਰੁਪਇਆ ਮੈਂ ਗੱਡੀ ਵਾਲੇ ਨੂੰ ਦਿੱਤਾ, 5100 ਗੁਰਦੁਆਰਾ ਸਾਹਿਬ, ਔਰ 10,000 ਮੇਰੇ ਹਸਬੈਂਡ ਨੇ ਲੈ ਲਿਆ। ਪਿੱਛੇ ਮੇਰੇ ਕੋਲ ਥੋੜ੍ਹੀ ਰਕਮ ਬਚਣੀ ਚਾਹੀਦੀ ਸੀ ਜੀ ਵਾਹਿਗੁਰੂ ਜੀ। ਵਾਹਿਗੁਰੂ ਜੀ, ਅਸੀਂ ਘਰ ਆਏ ਸ਼ਾਮ ਨੂੰ, ਸ਼ਾਮ ਨੂੰ ਘਰ ਆਏ ਤਾਂ ਮੈਂ ਕਿਹਾ ਚਲੋ ਦੇਖਾਂ ਕਿੰਨੇ ਕੁ ਬਚੇ ਨੇ ਪੈਸੇ, ਚਲੋ ਖਰਚਾ ਜੋ ਵੀ ਹੈ ਹੋ ਗਿਆ, 18-20 ਹਜ਼ਾਰ ਰੁਪਇਆ ਨਿਕਲ ਗਿਆ, ਦੇਖਾਂ ਕਿੰਨੇ ਵਾਹਿਗੁਰੂ ਜੀ ਕਿੰਨੇ ਕੁ ਬਚੇ ਨੇ। ਮੈਂ ਆਪਣਾ ਪਰਸ ਨਾ ਫਿਰ ਮੈਂ ਫਰੋਲ ਕੇ ਮੈਂ ਕਿਹਾ ਚਲੋ ਗਿਣਤੀ ਕਰਨੇ ਆ। ਤੇ ਵਾਹਿਗੁਰੂ ਜੀ, ਤੁਸੀਂ ਮੰਨੋਗੇ ਨਹੀਂ ਵਾਹਿਗੁਰੂ ਜੀ, 26 ਦਾ 26,000 ਰੁਪਇਆ ਮੇਰਾ ਫੇਰ ਪੂਰੇ ਦਾ ਪੂਰਾ ਵਾਹਿਗੁਰੂ ਜੀ। ਦੇਖੋ, ਮਨ 'ਚ ਸਾਡੇ ਭਾਵਨਾ ਹੋਣੀ ਚਾਹੀਦੀ, ਅਸੀਂ ਗੁਰੂ ਘਰ, ਅਸੀਂ ਕੌਣ ਦੇਣ ਵਾਲੇ ਆ, ਉਹ ਪਰਮਾਤਮਾ ਆਪ ਸੇਵਾ ਲੈਣ ਵਾਲਾ ਵਾਹਿਗੁਰੂ ਜੀ।
ਵਾਹਿਗੁਰੂ ਜੀ, ਉਹ 26 ਦੇ 26,000 ਮੇਰੇ ਕੋਲ ਪੂਰਾ। ਮੈਂ ਇੰਨੀ ਖੁਸ਼ ਹੋਈ, ਪੈਸਿਆਂ ਤੋਂ ਨਹੀਂ ਮੈਂ ਖੁਸ਼ ਹੋਈ, ਉਸ ਮਾਲਕ ਦੀ ਬਰਕਤਾਂ ਤੋਂ ਖੁਸ਼ ਹੋਈ। ਵਾਹਿਗੁਰੂ, ਅਸੀਂ ਨਹੀਂ ਦੇਣ ਜੋਗੇ। ਮੈਂ ਬੇਟੀ ਨੂੰ ਕਿਹਾ, ਮੈਂ ਕਿਹਾ, ਬੇਟਾ, ਇਹ ਪੈਸੇ ਤੇ ਉਨੇ ਦੇ ਉਨੇ ਪੂਰੇ ਨਿਕਲੇ ਨੇ। 8000 ਅਸੀਂ ਉੱਥੇ ਖਰਚ ਲਿਆ, 1000 2000 ਹੋਰ ਖਰਚਾ ਹੋ ਗਿਆ, 10,000 ਹਸਬੈਂਡ ਨੇ ਲੈ ਲਏ 26,000 ਰੁਪਏ ਚੋਂ। ਤੇ ਮੈਂ ਬੇਟੀ ਨਾਲ ਇੰਨੀ ਖੁਸ਼, ਕਹਿੰਦੀ, ਮੰਮੀ, ਤੈਨੂੰ ਭੁਲੇਖਾ ਲੱਗਣਾ। ਮੈਂ ਕਿਹਾ, ਕੋਈ ਗੱਲ ਨਹੀਂ ਬੇਟੇ, 2-4 ਹਜ਼ਾਰ ਦਾ ਭੁਲੇਖਾ ਲੱਗ ਗਿਆ ਹੋਣਾ, ਕਿਉਂਕਿ ਦੋ ਰਾਤਾਂ ਪਹਿਲਾਂ ਗੁਰਦੁਆਰਾ ਸਾਹਿਬ ਜਾਣ ਤੋਂ ਮੈਂ ਚੰਗੀ ਤਰ੍ਹਾਂ ਪੈਸੇ ਗਿਣੇ ਨੇ। ਤੇ ਵਾਹਿਗੁਰੂ ਜੀ, ਇੰਨੀ ਮਨ ਨੂੰ ਉਹ ਹੋਈ ਮਾਲਕ ਦੀਆਂ ਬਰਕਤਾਂ ਤੋਂ, ਪੈਸਾ ਕੋਈ ਚੀਜ਼ ਨਹੀਂ ਵਾਹਿਗੁਰੂ ਜੀ। ਅਸੀਂ ਆਪਣਾ ਗੁਰਦੁਆਰਾ ਸਾਹਿਬ ਜਿੰਨੇ ਆਪਣਾ ਜ਼ਿਆਦਾ ਤੋਂ ਜ਼ਿਆਦਾ ਆਪਣੇ ਉਹਦੇ ਤੋਂ ਸਮਰੱਥਾ ਤੋਂ ਵੀ ਜ਼ਿਆਦਾ ਆਪਾਂ ਕਰੀਏ ਨਾ, ਉਹਨੇ ਮਾਲਕ ਨੇ ਦੇਣਾ ਹੈ। ਉਹਦਾ ਦਿੱਤੇ ਹੋਏ ਚ ਦੇ ਰਹੇ ਹਾਂ, ਅਸੀਂ ਕੌਣ ਆ ਇਸ ਧਰਤੀ ਤੇ ਦੇਣ ਵਾਲੇ? ਵਾਹਿਗੁਰੂ ਜੀ, ਪਹਿਲਾਂ ਮੈਨੂੰ ਸਾਹ ਦੀ ਬੜੀ ਬਿਮਾਰੀ ਸੀ, ਮੈਂ ਪਹਿਲਾਂ ਵੀ ਪ੍ਰੈਕਟੀਕਲ ਦਿੱਤਾ ਹੋਇਆ ਆਪਣੇ। ਵਾਹਿਗੁਰੂ ਜੀ, ਪਹਿਲਾਂ ਮੇਰੀ ਸਾਹ ਦੀ ਬਹੁਤ ਬਿਮਾਰੀ ਸੀ, ਮੈਂ ਵਾਹਿਗੁਰੂ ਜੀ ਪੰਪ ਵੀ ਲੈਣਾ। ਇਸ ਗਰੁੱਪ ਨਾਲ 15 ਦਿਨ ਜੁੜਨ ਤੋਂ ਬਾਅਦ ਮੇਰੀ ਘਟਣੀ ਸ਼ੁਰੂ ਹੋ ਗਈ। ਬਾਬਾ ਜੀਆਂ ਨੇ ਆਸ਼ੀਰਵਾਦ ਦਿੱਤਾ, ਮੇਰੀ ਬਿਮਾਰੀ ਘਟਣੀ ਸ਼ੁਰੂ ਹੋ ਗਈ ਵਾਹਿਗੁਰੂ ਜੀ ਗਲੇ ਦੀ। ਮੈਂ ਇੰਨੀ ਖੁਸ਼ ਹਾਂ ਵਾਹਿਗੁਰੂ ਜੀ, ਉਸ ਬਿਮਾਰੀ ਨਾਲ ਮੈਂ ਬੜੀ ਤੰਗ ਸੀ ਵਾਹਿਗੁਰੂ ਜੀ। ਕੋਈ ਮੇਰਾ ਚਾਹੇ ਮੈਂ ਕੋਈ ਜਿਸ ਤਰ੍ਹਾਂ ਮੈਂ ਬਾਰ-ਬਾਰ ਆਪਣੇ ਜਿਹਨੂੰ ਵੀ ਕੋਈ ਮਿਲਦਾ ਹੈ, ਮੈਂ ਇਹ ਸਿਮਰਨ ਕਰੋ, ਇਹ ਸਿਮਰਨ ਕਰੋ, ਬਾਬਾ ਜੀਆਂ ਦਾ ਇਹ ਸਿਮਰਨ ਕਰੋ ਵਾਹਿਗੁਰੂ ਜੀ, ਇਹਦੇ ਨਾਲ ਬੜੇ ਰੋਗ ਕੱਟਦੇ ਨੇ ਇਸ ਸਿਮਰਨ ਨਾਲ। ਵਾਹਿਗੁਰੂ ਜੀ, ਇਸ ਮੈਂ ਗਲੇ ਦੀ ਬਿਮਾਰੀ ਦੇ ਉੱਤੇ ਬੜੀ ਪਰੇਸ਼ਾਨ ਸੀ, ਮੈਂ ਬਹੁਤ ਖੁਸ਼ ਹਾਂ ਵਾਹਿਗੁਰੂ ਜੀ। ਹੁਣ ਮੈਂ ਕੀ ਦੱਸਾਂ ਤੁਹਾਨੂੰ ਵਾਹਿਗੁਰੂ ਜੀ, ਮੈਂ ਜਦ ਹੁਣ ਮੇਰੇ ਤੋਂ ਥੋੜਾ ਸਿਮਰਨ ਘੱਟ ਹੋ ਰਿਹਾ, ਪਰਮਾਤਮਾ ਸਮਰੱਥਾ ਬਖਸ਼ੇ, ਸਿਮਰਨ ਕਰਾਂ ਮੈਂ ਵੱਧ ਤੋਂ ਵੱਧ। ਵਾਹਿਗੁਰੂ ਜੀ, ਮੈਂ ਸਿਮਰਨ ਪਹਿਲਾਂ ਥੋੜਾ ਵਿੱਚ ਜ਼ਿਆਦਾ ਕੀਤਾ ਹੈ ਵਾਹਿਗੁਰੂ ਜੀ। ਇਸ ਤਰ੍ਹਾਂ ਹੁਲਾਰੇ ਵੀ ਆਏ ਨਾ, ਜਿੱਦਾਂ ਮਹਾਰਾਜ ਜੀ ਆਪਣੀ ਗੋਦੀ 'ਚ ਲੈ ਕੇ ਝੂਲੇ ਝੁਲਾ ਰਹੇ ਨੇ ਵਾਹਿਗੁਰੂ ਜੀ। ਇਸ ਸਿਮਰਨ 'ਚ ਬਹੁਤ ਸ਼ਕਤੀ ਹੈ ਵਾਹਿਗੁਰੂ ਜੀ। ਮਹਾਰਾਜ ਸੱਚੇ ਪਾਤਸ਼ਾਹ ਬਹੁਤ ਬਰਕਤਾਂ ਵਾਹਿਗੁਰੂ ਜੀ। ਮੇਰਾ ਬੇਟਾ ਤੰਗ ਕਰਦਾ ਸੀ, ਕਿੰਨੇ ਕੁ ਪ੍ਰੈਕਟੀਕਲ ਮੈਂ ਤੁਹਾਨੂੰ ਕਿਸ ਤਰ੍ਹਾਂ ਸੁਣਾਵਾਂ। ਮੇਰਾ ਬੇਟਾ ਬਹੁਤ ਤੰਗ ਕਰਦਾ ਸੀ, ਮੈਂ ਬਾਹਰ ਜਾਣਾ, ਬਾਹਰ ਜਾਣਾ। ਵਾਹਿਗੁਰੂ ਜੀ, ਬਾਹਰ ਵੀ ਗਿਆ ਬੇਟਾ ਸਿਮਰਨ ਦੇ ਸਦਕਾ ਵਾਹਿਗੁਰੂ ਜੀ। ਸੰਗਤ ਜੀ ਨੂੰ ਬੇਨਤੀ ਹੈ ਮੇਰੀ, ਪਰਮਾਤਮਾ ਸੱਚੇ ਪਾਤਸ਼ਾਹ, ਸਾਰੀ ਸੰਗਤ ਵੱਧ ਤੋਂ ਵੱਧ ਸਿਮਰਨ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ, ਸਿਮਰਨ ਨੇ ਸਾਨੂੰ ਤਾਰ ਦੇਣਾ। ਬਾਬਾ ਜੀਆਂ ਦੇ ਬਚਨਾਂ ਤੇ ਚੱਲੀਏ ਵਾਹਿਗੁਰੂ ਜੀ, ਸਾਨੂੰ ਪਰਮਾਤਮਾ ਸਮਰੱਥਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵੱਧ ਘੱਟ ਬੋਲਦਿਆਂ ਹੋਇਆਂ ਮਾਫੀ ਚਾਹੁੰਦੇ ਹਾਂ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ।